ਐਜ਼ ਅ ਹਿਊਮਨ ਕਿਸੇ ਨੂੰ ਹਰਟ ਵੀ ਨਹੀਂ ਕਰਨਾ ਚਾਹੁੰਦੇ, ਸਟਿਲ ਤੁਸੀਂ ਆਪਣਾ ਕੰਮ ਕਰਨਾ ਹੈ। ਸੋ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ। ਤੁਸੀਂ ਜੇ ਹੁਣ ਨੋਟਿਸ ਕਰੋਗੇ ਤਾਂ ਅੱਜ ਦੇ ਟਾਈਮ ਬਹੁਤ ਸਾਰੇ ਜਿਹੜੇ ਲੋਕ ਵਧੀਆ ਸਵਾਲ ਪੁੱਛਦੇ ਆ, ਆਰਟਿਸਟ ਆਪ ਅਪਰੋਚ ਕਰਦਾ ਹੈ ਕਿ ਯਾਰ ਇਹ ਮੇਰਾ ਇੰਟਰਵਿਊ ਲਵੇ, ਹਨਾ। ਤਾਂ ਮੈਨੂੰ ਓਨੈਸਟਲੀ ਮਤਲਬ ਹੋ ਸਕਦਾ ਕਿਸੇ ਨੂੰ ਮੈਂ ਹਰਟ ਕਰਾਂ, ਮੈਨੂੰ ਬਹੁਤ ਉਹ ਸਵਾਲ, ਪੂਰੀ ਇੰਡਸਟਰੀ ਨੂੰ ਮੈਨੂੰ ਲੱਗਦਾ ਕਿ ਉਹ ਇੱਕ ਪਾਰਟਿਕੂਲਰ ਸਵਾਲ ਤਾਂ ਬੈਨ ਕਰਨਾ ਚਾਹੀਦਾ। ਮੈਨੂੰ ਤਾਂ ਜਵਾਬ ਦੇਣੇ ਆਸਾਨ ਲੱਗਿਆ ਇਹ ਸ਼ੋਅ ਕਰਕੇ, ਕਿਉਂਕਿ ਬਹੁਤ ਔਖਾ ਹੈ ਉੱਥੇ ਬਹਿ ਕੇ ਕਿਸੇ ਬੰਦੇ ਨੂੰ ਸਵਾਲ ਪੁੱਛਣਾ, ਔਰ ਉਹ ਮਤਲਬ ਮੇਰੇ ਲਈ ਤਾਂ ਕਾਫੀ ਔਖਾ ਸੀਗਾ ਕਿ ਉਹਨੂੰ ਉਹ ਚੀਜ਼ ਕਰਨੀ ਹੈ ਨਾ, ਕਿਸੇ ਨੂੰ ਤੁਸੀਂ ਸ਼ੋਅ ਡਲ ਵੀ ਨਹੀਂ ਹੋਣਾ ਚਾਹੀਦਾ, ਇੱਕ ਲਾਈਨ ਵੀ ਨਹੀਂ ਕ੍ਰਾਸ ਕਰਨਾ ਚਾਹੁੰਦੇ ਤੁਸੀਂ, ਐਜ਼ ਅ ਹਿਊਮਨ ਕਿਸੇ ਨੂੰ ਹਰਟ ਵੀ ਨਹੀਂ ਕਰਨਾ ਚਾਹੁੰਦੇ, ਸਟਿਲ ਤੁਸੀਂ ਆਪਣਾ ਕੰਮ ਕਰਨਾ ਹੈ। ਸੋ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ, ਤੁਹਾਡਾ ਇੱਕ ਸਵਾਲ ਕਿਸੇ ਦੀ ਪੂਰੀ ਜ਼ਿੰਦਗੀ ਖਰਾਬ ਕਰ ਸਕਦਾ ਹੈ, ਹਨਾ। ਸੋ ਬੜਾ ਰਿਸਪੌਂਸੀਬਲ ਵਾਲਾ ਜੌਬ ਲੱਗਿਆ ਮੈਨੂੰ, ਬਟ ਮੇਰੇ ਲਈ ਆਹ ਪਾਰਟ ਆਫ ਸੌਖਾ ਹੈ ਜਵਾਬ ਦੇਣਾ, ਪੁੱਛਣਾ ਬਹੁਤ ਔਖਾ ਹੈ।
ਤੁਹਾਡੀ ਜਰਨੀ ਦੇ ਵਿੱਚ ਬਹੁਤ ਕੁਝ ਅਜਿਹਾ ਹੈ ਜਿਸ ਨੂੰ ਅਸੀਂ ਅਕਸਰ ਸੁਣਦੇ ਆਏ ਹਾਂ, ਜੋ ਇਨਸਪਾਇਰਿੰਗ ਹੈ। ਤੁਸੀਂ ਇੱਕ ਡਾਇਰੈਕਟਰ ਬਣਨ ਲਈ ਮਤਲਬ ਇਹ ਸੋਚਿਆ ਕਿ ਮੈਂ ਇਹੀ ਕਰਨਾ, ਜੋ ਵੀ ਮੁਸ਼ਕਿਲਾਂ ਆਉਣਗੀਆਂ ਮੈਂ ਉਹ 'ਚੋਂ ਨਿਕਲ ਕੇ ਉੱਭਰ ਆਊਂਗਾ। ਮੈਂ ਅਕਸਰ ਤੁਹਾਨੂੰ ਇਹ ਵੀ ਕਹਿੰਦੇ ਹੋਏ ਸੁਣਦੀ ਹਾਂ ਕਿ ਅੱਜ ਕੱਲ੍ਹ ਦੇ ਜਿਹੜੇ ਜਰਨਲਿਸਟ, ਖਾਸ ਕਰ ਐਂਟਰਟੇਨਮੈਂਟ ਜਰਨਲਿਜ਼ਮ ਦੇ ਵਿੱਚ ਐਂਕਰਸ ਨੇ, ਕਈ ਵਾਰ ਅਸੀਂ ਇਹ ਗੱਲ ਅਕਸਰ ਸੁਣ ਲੈਂਦੇ ਹਾਂ ਕੁਝ ਆਰਟਿਸਟਾਂ ਤੋਂ ਕਿ ਬਾਰ-ਬਾਰ ਸਵਾਲ ਹੈ ਜਿਹੜੇ ਰੈਪੀਟੀਸ਼ਨਸ ਦੇ ਵਿੱਚ ਆ ਜਾਂਦੇ ਆ ਜਾਂ ਫਿਰ ਉਹੀ ਸਵਾਲਾਂ ਦੇ ਜਵਾਬ ਦੇਈ ਜਾਣੇ। ਮੈਂ ਤੁਹਾਡੀ ਗੱਲ ਨਾਲ ਸਹਿਮਤ ਵੀ ਹੋ ਸਕਦੀ ਹਾਂ ਕਿ ਆਪਣੇ ਕੰਮ ਨੂੰ ਇੰਨਾ ਕੈਜੂਅਲੀ ਵੀ ਨਹੀਂ ਲੈਣਾ ਚਾਹੀਦਾ, ਤੁਹਾਨੂੰ ਰਿਸਪੌਂਸਿਬਿਲਿਟੀ ਨਾਲ ਨਿਭਾਉਣਾ ਚਾਹੀਦਾ। ਕਿ ਬਹੁਤ ਸਾਰੇ ਆਰਟਿਸਟ ਜਦੋਂ ਕਹਿੰਦੇ ਕਿ ਅਸੀਂ ਇੰਟਰਵਿਊਜ਼ ਕਰਨੇ ਹੀ ਨਹੀਂ ਹੈ ਜਾਂ ਸਿਲੈਕਟਡ ਇੰਟਰਵਿਊਜ਼ ਕਰਦੇ ਆ, ਕਿ ਉਹਦੀ ਸਭ ਤੋਂ ਵੱਡੀ ਵਜ੍ਹਾ ਇਹ ਵੀ ਹੈ ਕਿ ਸਾਨੂੰ ਪੁੱਛਣਾ ਨਹੀਂ ਆ ਰਿਹਾ?
ਨਹੀਂ, ਮੈਨੂੰ ਲੱਗਦਾ ਹੈ ਕਿ ਡੈਫੀਨੇਟਲੀ ਨਾ, ਤੁਸੀਂ ਜੇ ਹੁਣ ਨੋਟਿਸ ਕਰੋਗੇ ਤਾਂ ਅੱਜ ਦੇ ਟਾਈਮ ਬਹੁਤ ਸਾਰੇ ਜਿਹੜੇ ਲੋਕ ਵਧੀਆ ਸਵਾਲ ਪੁੱਛਦੇ ਆ, ਆਰਟਿਸਟ ਆਪ ਅਪਰੋਚ ਕਰਦਾ ਹੈ ਕਿ ਯਾਰ ਇਹ ਮੇਰਾ ਇੰਟਰਵਿਊ ਲਵੇ, ਹਨਾ। ਸੋ ਕਿਤੇ ਨਾ ਕਿਤੇ ਤਾਂ ਉਹ ਬੰਦਿਆਂ ਨੇ ਉਹ ਮੁਕਾਮ ਹਾਸਿਲ ਕੀਤਾ, ਕੁਛ ਤਾਂ ਉਹਨਾਂ ਦੇ ਸਵਾਲਾਂ 'ਚ ਜਾਂ ਉਹਨਾਂ ਦੀ ਥਾਟ ਪ੍ਰੋਸੈਸ ਜਾਂ ਉਹਨਾਂ ਦੇ ਰਿਸਰਚ ਵਰਕ 'ਚ ਉਹ ਗੱਲ ਹੈ। ਜਿਵੇਂ ਮੈਂ ਕਿਹਾ ਕਿ ਮੈਂ ਸੌਰਵ ਸਰ ਦਾ ਸ਼ੋਅ ਉਹਨਾਂ ਕਰਕੇ ਦੇਖਦਾ, ਮੈਨੂੰ ਮੈਟਰ ਨਹੀਂ ਕਰਦਾ Guest ਕੌਣ ਹੈ। ਸੋ ਮੈਨੂੰ ਲੱਗਦਾ ਕਿ ਐਜ਼ ਏ ਜੋ ਮੈਂ ਕਿਹਾ ਕਿ ਉਸ ਉਸ ਚੇਅਰ ਚੇਅਰ 'ਤੇ ਬਹਿ ਕੇ ਉਹਦੀ ਰਿਸਪੌਂਸਿਬਿਲਟੀ ਤੁਸੀਂ ਬਹੁਤ ਜਾਦੂ ਕਰ ਸਕਦੇ ਹੋ, ਮਤਲਬ ਤੁਹਾਡੇ ਕੋਲੇ ਉਹ ਪਾਵਰ ਹੁੰਦੀ ਹੈ। ਤਾਂ ਮੈਨੂੰ ਓਨੈਸਟਲੀ ਮਤਲਬ ਹੋ ਸਕਦਾ ਕਿਸੇ ਨੂੰ ਮੈਂ ਹਰਟ ਕਰਾਂ, ਮੈਨੂੰ ਬਹੁਤ ਉਹ ਸਵਾਲ, ਪੂਰੀ ਇੰਡਸਟਰੀ ਨੂੰ ਮੈਨੂੰ ਲੱਗਦਾ ਕਿ ਉਹ ਇੱਕ ਪਾਰਟਿਕੂਲਰ ਸਵਾਲ ਤਾਂ ਬੈਨ ਕਰਨਾ ਚਾਹੀਦਾ ਵੀ ਸੈੱਟ 'ਤੇ ਕਿਹਨੇ ਸਭ ਤੋਂ ਜ਼ਿਆਦਾ ਫਨ ਕੀਤਾ, ਇਹ ਕੀਤਾ, ਹਨਾ। ਸੋ ਉਹ ਉਹ ਜੇ ਉਹ ਆਰਟਿਸਟ ਨੂੰ ਕਿਤੇ ਨਾ ਕਿਤੇ ਨਾ ਲੋ ਕਰ ਦਿੰਦਾ, ਮਤਲਬ ਉਹਨੂੰ ਲੱਗਦਾ ਕਿ ਯਾਰ ਇਹਦਾ ਕੀ ਜਵਾਬ ਦੇਵਾਂ ਮੈਂ, ਹਨਾ। ਸੋ ਮੈਨੂੰ ਲੱਗਦਾ ਕਿ ਜੇ ਤੁਸੀਂ ਕਿਸੇ ਆਰਟਿਸਟ ਨੂੰ ਤੁਹਾਡੇ ਕੋਲੇ ਮੌਕਾ ਹੈ ਤਾਂ ਤੁਸੀਂ ਉਹਦੀ ਐਡੀ ਜਰਨੀ ਹੈ ਹਨਾ, ਤਾਂ ਬਹੁਤ ਕੁਝ ਪੁੱਛ ਸਕਦੇ ਹੋ। ਤਾਂ ਕਿਤੇ ਨਾ ਕਿਤੇ ਉਹ ਹੋਮਵਰਕ ਕਰਨਾ ਚਾਹੀਦਾ, ਉਹ ਆਪਣੀ ਜੌਬ ਨੂੰ ਸੀਰੀਅਸਲੀ ਲੈਣਾ ਚਾਹੀਦਾ। ਔਰ ਤੁਹਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ, ਜੋ ਮੀਡੀਆ 'ਚ ਵੀ ਲੋਕਾਂ ਦੀ ਟਰਾਈ ਰਹਿੰਦੀ ਹੈ ਕਿ ਯਾਰ ਵੱਡਾ ਆਰਟਿਸਟ ਮਿਲ ਜੇ, ਮੈਂ ਕਹਿੰਦਾ ਕਿ ਤੁਸੀਂ ਸਵਾਲ ਇਹੋ ਜਿਹੇ ਪੁੱਛੋ ਕਿ ਲੋਕ ਤੁਹਾਡੇ ਕਰਕੇ ਤੁਹਾਡਾ ਚੈਨਲ, ਤੁਹਾਡਾ ਸ਼ੋਅ ਦੇਖਣ। ਸੋ ਵੱਡਾ ਬੰਦਾ ਤੁਹਾਡਾ ਕੁਝ ਨਹੀਂ ਕਰ ਸਕਦਾ, ਤੁਸੀਂ ਆਪ ਆਪਣੇ ਆਪ ਨੂੰ ਵੱਡਾ ਕਰ ਸਕਦੇ ਹੋ।
Thank you, thank you so much.
Thank you, thank you.
ਸਤਿ ਸ਼੍ਰੀ ਅਕਾਲ ਜਗਦੀਪ ਜੀ। ਮੈਂ ਸਹਿਮਤ ਹਾਂ ਤੁਹਾਡੇ ਤੋਂ ਵੀ ਤੇ ਆਪਣੀ ਮੇਟ ਤੋਂ ਵੀ ਵੀ ਬੜੀ ਤਕਲੀਫ ਹੁੰਦੀ ਹੈ ਕਈ ਵਾਰੀ ਐਂਟਰਟੇਨਮੈਂਟ ਜਰਨਲਿਜ਼ਮ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਸੀਰੀਅਸ ਨਹੀਂ ਲਿੱਤਾ ਜਾਂਦਾ, ਕਿਉਂਕਿ ਸਾਡੇ ਸਵਾਲ ਵੀ ਇੱਦਾਂ ਦੇ ਹੁੰਦੇ ਆ ਕਈ ਵਾਰੀ। ਕਮਿੰਗ ਟੂ my question, ਤੁਸੀਂ ਹਮੇਸ਼ਾ ਮੋਨੋਟਨੀ ਤੇ ਸਟੀਰੀਓਟਾਈਪ ਬ੍ਰੇਕ ਕੀਤਾ ਹੈ। You are a skilled screen writer, ਚਾਹੇ ਉਹ ਕੰਟੈਂਟ ਦੀ ਗੱਲ ਹੋਏ, ਪਰ ਜਿੰਨਾ ਕੁ ਤੁਹਾਡੇ ਬਾਰੇ ਪੜ੍ਹਿਆ ਹੈ ਤੇ ਦੇਖਿਆ ਹੈ, ਕੁਦਰਤੀ ਸੁਭਾਅ ਤੁਹਾਡਾ ਬਹੁਤ ਸ਼ਾਈ ਹੈ।
ਹਾਂਜੀ।
You are very observant and you are shy, you talk less. ਇਹ ਜਿਹੜਾ ਸੁਭਾਅ ਹੈ ਤੁਹਾਡਾ, ਇਹਨੂੰ ਡੀਲ ਕਿਵੇਂ ਕਰੋਗੇ ਇਸ ਪੋਡਕਾਸਟ ਲਈ? ਜਾਂ ਤੁਹਾਨੂੰ ਲੱਗਦਾ ਇੱਕ ਹੋਸਟ ਦਾ ਐਕਸਟਰੋਵਰਟ ਹੋਣਾ ਜ਼ਰੂਰੀ ਹੈ?
ਨਹੀਂ, ਜੋ ਤੁਸੀਂ ਇਹ ਗੱਲ ਕਹੀ ਨਾ, ਇਹ ਬਹੁਤ ਪ੍ਰੋਬਲਮੈਟਿਕ ਵੀ ਰਿਹਾ ਸਾਡੇ ਸ਼ੂਟ ਲਈ। ਤੇ ਮੈਨੂੰ ਮੈਂ ਮਤਲਬ ਇਹ ਸ਼ੋਅ ਮੇਰੇ ਲਈ ਲਰਨਿੰਗ ਸੀਗਾ ਟੋਟਲੀ। ਸੋ ਮਤਲਬ ਮੈਨੂੰ ਹੁਣ ਵੀ ਮੈਨੂੰ ਐਂ ਲੱਗਦਾ ਕਿ ਇਹ ਸ਼ੋਅ, ਜੋ ਮੈਂ ਹੁਣੇ ਗੱਲ ਕਹੀ, ਇਹ ਸ਼ੋਅ ਗੈਸਟਾਂ ਕਰਕੇ ਚੱਲੂਗਾ, ਇਹ ਮੇਰੇ ਕਰਕੇ ਨਹੀਂ ਚੱਲੂਗਾ, ਕਿਉਂਕਿ ਮੈਂ ਉਨਾ ਵਧੀਆ ਪਰਫੋਰਮ ਨਹੀਂ ਕਰ ਪਾਇਆ ਹੈ ਨਾ, ਮੈਂ ਉਨਾ ਆਪਣੇ ਆਪ ਨੂੰ ਪ੍ਰਿਪੇਅਰ ਨਹੀਂ ਕਰ ਪਾਇਆ। ਔਰ ਡੈਫੀਨੇਟਲੀ ਉਹ ਜਿਹੜਾ ਸ਼ਾਈਪਨ ਹੈ ਉਹ ਇੱਕ ਪ੍ਰੋਬਲਮ ਰਿਹਾ ਸਾਡੇ ਲਈ, ਕਿਉਂਕਿ ਕੈਮਰਾ ਫੇਸ ਕਰਨ ਦਾ ਉਨਾ ਐਕਸਪੀਰੀਅੰਸ ਨਹੀਂ ਹੈ ਔਰ ਉਹ ਕੌਨਫੀਡੈਂਸ ਨਹੀਂ ਹੈ, ਉਨੀ ਰਿਸਰਚ ਵਰਕ ਨਹੀਂ ਹੋਇਆ ਉਨਾ। ਤੇ ਬਟ ਕਰਦੇ ਕਰਦੇ episode episode wise episode wise so ਇੱਕ ਇੰਪਰੂਵਮੈਂਟ ਰਿਹਾ ਤੇ ਵਧੀਆ ਲਰਨਿੰਗ ਐਕਸਪੀਰੀਅੰਸ ਸੀ ਮੇਰੇ ਲਈ ਇਹ।
ਕਿਸੇ ਵੀ ਕਨਵਰਸੇਸ਼ਨ ਲਈ ਆਰ ਐਂਡ ਡੀ ਰਿਸਰਚ ਤੁਹਾਨੂੰ ਲੱਗਦਾ ਕਿੰਨੀ ਕੁ ਜ਼ਰੂਰੀ ਹੈ? ਇਹਦੇ ਨਾਲ ਫਰਕ ਪੈਂਦਾ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਬਹੁਤ ਜ਼ਿਆਦਾ। ਸੋ ਜਿੰਨਾ ਤੁਸੀਂ ਤੁਹਾਡਾ ਰਿਸਰਚ ਜਿੰਨਾ ਸਟਰੋਂਗ ਹੋਊਗਾ ਨਾ, ਤੁਹਾਡਾ ਕੰਟੈਂਟ ਉਨਾ ਜ਼ਿਆਦਾ ਵਧੀਆ ਹੋਊਗਾ, ਕਿਉਂਕਿ ਸਾਹਮਣੇ ਬੈਠੇ ਆਰਟਿਸਟ ਨੂੰ ਜਦੋਂ ਤੁਸੀਂ ਕੋਈ ਐਸੀ ਗੱਲ ਪੁੱਛੋਗੇ ਜਿਹੜੀ ਉਹਨੇ ਬਹੁਤ ਚਿਰ ਤੋਂ ਨਹੀਂ ਕਰੀ ਜਾਂ ਆਪ ਹੀ ਨਹੀਂ ਯਾਦ, ਸੋ ਉਹ ਮਤਲਬ ਉਹ ਇੱਕ ਤਰੀਕੇ ਦਾ ਜਾਦੂ ਹੈ।
ਜਿਹੜੀ ਉਹਨੂੰ ਆਪ ਹੀ ਨਹੀਂ ਯਾਦ
ਤੁਸੀਂ ਉਦੋਂ ਜਾਦੂਗਰ ਹੋ, ਤੁਸੀਂ ਜੇ ਉਹਨੂੰ ਫਸਾ ਲਿਆ ਜਾਂ ਉਹਨੂੰ ਖੋਲ ਲਿਆ, ਸੋ ਫਿਰ ਉਹ ਤੁਹਾਨੂੰ ਬਹੁਤ ਸਾਰਾ ਕੰਟੈਂਟ ਦੇ ਸਕਦਾ। ਬਟ ਜਦੋਂ ਜਿਹੜੇ ਉਹ ਚਾਲੂ ਜਿਹੇ ਸਵਾਲ ਹੁੰਦੇ ਆ, ਉਹ ਸ਼ੀਲਡ ਬਣਨੀ ਸ਼ੁਰੂ ਹੋ ਜਾਂਦੀ ਹੈ ਕਿ ਫਿਰ ਉਹ ਆਪ ਹੀ ਉਹਨੂੰ ਹੁੰਦਾ ਕਿ ਆਹ ਬੋਲਾਂ, ਦੋ ਚਾਰ ਸਵਾਲ ਹੋਏ ਨਹੀਂ, ਫਿਰ ਉਹ ਪੂਰਾ ਡਲ ਐਪੀਸੋਡ ਜਾਂਦਾ ਹੈ।
ਹੂੰ
ਸੋ ਮੈਨੂੰ ਲੱਗਦਾ ਕਿ ਉਹ ਬਹੁਤ ਜ਼ਰੂਰੀ ਹੁੰਦਾ ਕਿ ਤੁਸੀਂ ਇੱਕ ਆਰਟਿਸਟ ਨੂੰ ਕੰਫਰਟ ਕਰੋ ਔਰ ਉਹਦੇ ਉਹ ਪਾਰਟ ਨੂੰ ਛੇੜੋ ਜਾਂ ਉਸ ਉਹ ਜਿਹਾ ਕੰਮ ਕੱਢ ਕੇ ਲਿਆਓ ਜਿਹੜਾ ਉਹ ਗੱਲ ਕਰਨਾ ਚਾਹਵੇ, ਜਿਹਦੇ ਬਾਰੇ ਉਹ ਦੱਸਣਾ ਚਾਹਵੇ, ਜੋ ਤੁਸੀਂ ਉਹਨੂੰ ਯਾਦ ਕਰਾਓ ਉਹਦੀ ਲਾਈਫ ਦਾ ਪਾਰਟ। ਤੇ ਰਿਸਰਚ ਬਹੁਤ ਜ਼ਰੂਰੀ ਹੈ ਜੀ।
ਲਵਲੀ ਜੀ, ਦੁਆਵਾਂ, rise and shine.
Thank you ਜੀ, thank you so much.
ਇੱਕ ਤਾਂ ਹੋਰ ਚੀਜ਼ ਦਿਮਾਗ 'ਚ ਆਈ ਸੀ, ਜਿੱਦਾਂ ਤੁਸੀਂ ਫਿਲਮਾਂ ਬਣਾਉਂਦੇ ਆ, ਸ਼ੋਅ ਵੀ ਲੈ ਕੇ ਆਏ ਹੋ, ਇੱਦਾਂ ਆਲਵੇਜ਼ ਨਹੀਂ ਹੁੰਦਾ ਵੀ ਹਰ ਇੱਕ ਬੰਦੇ ਨੂੰ ਸਾਡੀ ਚੀਜ਼ ਪਸੰਦ ਆਵੇ। ਮੈਨੂੰ ਇਹ ਲੱਗਦਾ ਵੀ ਕ੍ਰਿਟਿਕਸ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ, ਬਟ ਆਪਣੇ ਜੋ ਪੰਜਾਬੀ ਫਿਲਮਾਂ ਨੂੰ ਲੈ ਕੇ ਜਾਂ ਜੋ ਹੁੰਦਾ ਆ, ਫੋਰ ਐਗਜ਼ਾਮਪਲ ਆਪਾਂ ਆਡੀਅੰਸ ਦੇ ਰਿਵਿਊ ਕੀਤੇ, ਹੁਣ ਉਹਨਾਂ ਨੂੰ ਫਿਲਮ ਨਹੀਂ ਵਧੀਆ ਆਈ ਤਾਂ ਆਪਾਂ ਨੂੰ ਕਾਲਸ ਆਉਣ ਲੱਗ ਪੈਂਦੀਆਂ, ਯਾਰ ਇਹਨਾਂ ਨੂੰ ਡਿਲੀਟ ਕਰਾ ਦਿਓ। ਉਹਦਾ ਨੁਕਸਾਨ ਕੀ ਹੋਣ ਲੱਗ ਪਿਆ, ਹੁਣ ਆਡੀਅੰਸ ਨੂੰ ਲੱਗਣ ਲੱਗ ਪਿਆ ਵੀ ਯਾਰ ਇਹ ਤਾਂ ਝੂਠ ਹੀ ਬੋਲਦੇ ਆ ਮੀਡੀਆ ਵਾਲੇ ਨਾ, ਹਰ ਫਿਲਮ ਨੂੰ ਲੈ ਕੇ ਵੀ ਬਹੁਤ ਅੱਛੀ ਆ ਜੀ, ਪੰਜਾਂ 'ਚੋਂ ਪੰਜ ਜਾਂ ਕੁਛ ਹੋ ਗਏ। ਉਹਦੇ ਨਾਲ ਫਿਲਮਾਂ ਨੂੰ ਕਿਤੇ ਨਾ ਕਿਤੇ ਅੱਛੀਆਂ ਨੂੰ ਵੀ ਨੁਕਸਾਨ ਹੋ ਰਿਹਾ। ਤੁਸੀਂ ਇਸ ਗੱਲ ਨਾਲ ਐਗਰੀ ਹੋ ਵੀ ਜਿਹੜੀ ਆਡੀਅੰਸ ਨੂੰ ਫਿਲਮ ਅਸੈਪਟ ਅੱਛੀ ਨਹੀਂ ਲੱਗੀ, ਆਪਾਂ ਨੂੰ ਉਹਨੂੰ ਅਸੈਪਟ ਵੀ ਕਰਨਾ ਚਾਹੀਦਾ ਵੀ ਯਾਰ ਇਹ ਨਹੀਂ ਅੱਛੀ ਲੱਗੀ? ਫਿਰ ਜਦੋਂ ਇੱਦਾਂ ਕਾਲਸ ਆ ਜਾਂਦੀਆਂ ਨਾ ਵੀ ਫਿਲਮਾਂ ਦੀਆਂ ਵੀ ਨਹੀਂ ਯਾਰ ਇਹਨੂੰ ਤੁਸੀਂ ਡਿਲੀਟ ਕਰਾ ਦਿਓ, ਉਹਦੇ ਨਾਲ ਫਿਰ ਆਪਣੀਆਂ ਚੰਗੀਆਂ ਚੀਜ਼ਾਂ ਦਾ ਵੀ ਨੁਕਸਾਨ ਹੋ ਰਿਹਾ ਜੋ ਮੈਨੂੰ ਲੱਗਦਾ।
ਨਹੀਂ, ਉਹ ਡੈਫੀਨੇਟਲੀ, ਕਿਉਂਕਿ ਮੈਂ ਹੁਣ ਉਹੀ ਗੱਲ ਕਹਿਣਾ ਕਿ ਉਹ ਇੰਨਾ ਜ਼ਿਆਦਾ ਉਹਦੇ 'ਚ ਕਰਪਸ਼ਨ ਹੋ ਗਿਆ ਕਿ ਹੁਣ ਉਹ ਮੈਟਰ ਹੀ ਨਹੀਂ ਕਰਦੇ। ਹੁਣ ਆਡੀਅੰਸ ਨੂੰ ਲੱਗਦਾ, ਕੁਝ ਚੈਨਲ ਐਸੇ ਹੈ, ਮਤਲਬ ਮੈਂ ਆਪ ਇਹ ਨੋਟਿਸ ਕੀਤਾ ਕਿ ਹਜੇ ਫਿਲਮ ਦਾ ਸ਼ੋਅ ਨਹੀਂ ਹੋਇਆ ਹੁੰਦਾ, ਉਹ ਪਾ ਦਿੰਦੇ, ਕਿਉਂਕਿ ਕਿਸੇ ਪਿਛਲੀ ਫਿਲਮ ਦੇ ਚੱਕ ਕੇ ਉਹ 'ਚੋਂ ਦੇਖਦੇ ਜਿਹਦੇ 'ਚ ਨਾਮ ਨਹੀਂ ਲਿਆ, ਪਾ ਦਿਓ। ਸੋ ਲੋਕਾਂ ਨੂੰ ਉਹ ਚੀਜ਼ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਕਰਕੇ ਉਹ ਸਮਝ ਆਉਣ ਲੱਗ ਗਈ। ਸੋ ਉਸ ਚੀਜ਼ ਨੂੰ ਸੀਰੀਅਸਲੀ ਨਹੀਂ ਲਿਆ ਜਾਂਦਾ, ਤਾਂ ਉਹ ਬਹੁਤ ਮਾੜੀ ਚੀਜ਼ ਹੈ ਇਹ ਇੱਕ ਮੀਡੀਆ ਲਈ, ਮਤਲਬ ਤੁਹਾਡੇ ਸਾਰਿਆਂ ਲਈ ਇਹ ਬਹੁਤ ਨੁਕਸਾਨਦਾਇਕ ਹੈ ਕਿ ਤੁਹਾਡੀ ਆਵਾਜ਼ ਫੇਕ ਹੋਣ ਲੱਗ ਗਈ। ਤਾਂ ਮੈਨੂੰ ਲੱਗਦਾ ਹੈ ਕਿ ਰਿਵਿਊ ਵਾਲਾ ਪਾਰਟ ਤਾਂ ਫਿਲਮ ਮੇਕਰ ਨੂੰ ਵੀ ਸਮਝਣਾ ਚਾਹੀਦਾ ਕਿ ਯਾਰ ਇਹ ਇੱਕ ਰਿਲੇਸ਼ਨ ਹੈ ਔਰ ਇਹਨੂੰ ਓਨੈਸਟੀ ਨਾਲ ਹੀ ਅਸੀਂ ਜੇ ਕਰੀਏ ਤਾਂ ਵਧੀਆ ਹੈ, ਮਤਲਬ ਪਤਾ ਤਾਂ ਲੱਗੇ ਕਿ ਕੀ ਸਹੀ ਹੋ ਰਿਹਾ, ਕੀ ਗਲਤ ਹੋ ਰਿਹਾ ਹੈ ਨਾ। ਔਰ ਇਹ ਤੁਹਾਡੇ ਪੁਆਇੰਟ ਤੇ ਵੀ ਚਾਹੀਦਾ ਕਿ ਤੁਸੀਂ ਫਿਲਮ ਦੇਖੋ ਔਰ ਉਹਨੂੰ ਰਾਈਟਲੀ ਜੱਜ ਕਰੋ, ਹੈ ਨਾ। ਕਈ ਕਈ ਫਿਲਮਾਂ 'ਚ ਕੁਝ ਵੀ ਲਿਖਤਾ ਜਾਂਦਾ ਹੈ, ਹਨਾ। ਲਿਖਣ ਵਾਲਿਆਂ ਦੀ ਵੀ ਗਲਤੀ ਹੈ ਕਿ ਰਿਵਿਊ ਦੇ ਨਾਮ ਤੇ ਉਹਨਾਂ ਨੂੰ ਆਪ ਹੀ ਉਹ ਟਰਮ ਨਹੀਂ ਪਤਾ ਹੁੰਦੇ, ਮਤਲਬ ਸਕਰੀਨ ਪਲੇ ਕੀ ਹੈ, ਮੈਨੂੰ ਲੱਗਦਾ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ, ਤੋ ਲਿਖ ਦੇਣਗੇ ਜੀ ਸਕਰੀਨ ਪਲੇ ਦੀ ਗਲਤੀ ਹੈ, ਐਡੀਟਰ ਦੀ ਗਲਤੀ ਹੈ। ਤੋ ਉਹ ਪ੍ਰੋਬਲਮੈਟਿਕ, ਉਹ ਨੌਲੇਜ ਹੋਣਾ ਔਰ ਉਹਨੂੰ ਓਨੈਸਟੀ ਨਾਲ ਲਿਖਣਾ, ਮਤਲਬ ਵੀ ਮੈਨੂੰ ਲੱਗਦਾ ਹੈ ਕਿ ਛੋਟੀ ਜਿਹੀ ਸਾਡੀ ਇੰਡਸਟਰੀ ਹੈ ਤਾਂ ਇਹ ਇੰਨੇ ਕੁ ਲਈ ਸਾਰਿਆਂ ਨੂੰ ਓਪਨ ਹੋਣਾ ਚਾਹੀਦਾ ਕਿ ਯਾਰ ਜੇ ਕੋਈ ਰਿਵਿਊ ਆਉਂਦਾ ਤਾਂ ਤੁਸੀਂ ਉਹ ਗਾਲਾਂ ਕੱਢਣ ਨਾ ਬਹਿ ਜਾਓ ਜਾਂ ਫੋਨ ਕਰਾਉਣ ਨਾ ਬਹਿ ਜਾਓ ਜੀ ਇਹ ਡਿਲੀਟ ਕਰੋ, ਇਹ ਕਰੋ, ਉਹ ਕਰੋ, ਹੈ ਨਾ। ਤੁਸੀਂ ਉਹਨੂੰ ਦੇਖੋ, ਤੁਹਾਨੂੰ ਸਮਝ ਆਉਂਦਾ ਕਿ ਹਾਂ ਯਾਰ ਉਹਦਾ ਹੱਕ ਹੈ, ਉਹਨਾਂ ਨੇ ਰਿਵਿਊ ਕਰਨਾ ਹੈ। ਜੇ ਕੁਝ ਤੁਹਾਨੂੰ ਸਮਝ ਆਉਂਦਾ ਕਿ ਹਾਂ ਆਹ ਚੰਗੀ ਚੀਜ਼ ਉਹਨਾਂ ਨੇ ਕੈਟਰ ਕੀਤੀ ਹੈ, ਤਾਂ ਉੱਤੇ ਧਿਆਨ ਦਿਓ। ਬਟ ਉਹ ਓਨੈਸਟੀ ਬਹੁਤ ਜ਼ਰੂਰੀ ਹੈ। ਕਦੇ ਹੁੰਦੀ ਸੀਗੀ ਕਾਫੀ ਸਾਰੇ, ਕਿਉਂਕਿ ਬਿਲੀਵ ਹੁੰਦਾ ਸੀ ਕਿ ਯਾਰ ਇਹ ਬੰਦਾ ਸੱਚ ਹੀ ਲਿਖੂਗਾ ਤੇ ਵਧੀਆ ਲੱਗਦਾ ਸੀਗਾ ਉਹ। ਹੁਣ ਉਹ ਟੂ ਮੱਚ ਖਰਾਬ ਹੋ ਗਿਆ ਕੰਮ। ਹਾਂਜੀ।
Thank you so much. ਬਹੁਤ ਹੀ ਪਿਆਰੇ ਪਿਆਰੇ ਸਵਾਲ ਪੁੱਛੇ ਤੁਸੀਂ ਸਾਰਿਆਂ ਨੇ। ਇੱਕ ਪ੍ਰੋਜੈਕਟ ਤੇ, ਕਿਸੇ ਵੀ ਸ਼ੋਅ ਤੇ, ਮੂਵੀ ਤੇ ਜਾਂ ਕੋਈ Song ਕੁਝ ਵੀ ਹੋਵੇ, ਉਹਦੇ ਤੇ ਮਿਹਨਤ ਕਰਨਾ, ਉਹਨੂੰ ਪੂਰੇ ਸ਼ਿੱਦਤ ਨਾਲ ਬਣਾਉਣਾ ਇੱਕ ਅਲੱਗ ਗੱਲ ਹੈ, ਲੇਕਿਨ ਉਹਨੂੰ ਆਡੀਅੰਸ ਤੱਕ ਪਹੁੰਚਾਉਣਾ, ਰਾਈਟ ਸਵਾਲ ਪੁੱਛਣਾ, ਉਹਦਾ ਬਹੁਤ ਵੱਡਾ ਯੋਗਦਾਨ ਹੈ, which is all thanks to all of you. ਤੁਸੀਂ ਸਾਡੇ ਲਈ ਉਹ ਚੀਜ਼ ਕਰਦੇ ਹੋ। ਤੇ ਬਿਫੋਰ ਅਸੀਂ ਇਹਨੂੰ ਐਂਡ ਕਰੀਏ, I would like to just request Jagdeep sir ਕਿ ਇੱਕ ਵਾਰ ਸਾਡੀ ਆਡੀਅੰਸ ਨੂੰ ਇੱਕ ਪਿਆਰੀ ਜਿਹੀ ਅਰਜ ਕਰ ਦਿਓ ਵੀ ਸਾਡਾ ਸ਼ੋਅ ਕਦੋਂ ਆ ਰਿਹਾ ਹੈ, ਕਿੱਥੇ ਦੇਖਣ, ਕਿੰਨੇ ਵਜੇ ਦੇਖਣ ਤੇ ਕਿਉਂ ਦੇਖਣ।
Thank you ਜੀ, thank you ਤੁਹਾਡੇ ਸਾਰਿਆਂ ਦਾ ਇੱਥੇ ਆਉਣ ਲਈ। ਤੇ ਪਿਟਾਰਾ ਚੈਨਲ ਤੇ ਹਰ ਸੈਟਰਡੇ ਸ਼ਾਮ ਸੱਤ ਵਜੇ ਸ਼ੋਅ ਆਊਗਾ। ਸੋ ਵੀਕਲੀ ਫਿਰ ਰਿਪੀਟ ਟੈਲੀਕਾਸਟ ਵੀ ਹੋਣਗੇ। ਹਰ ਐਪੀਸੋਡ ਦੇ ਵਿੱਚ ਇੱਕ ਨਵਾਂ Guest ਆਊਗਾ ਔਰ ਉਹਨਾਂ ਦੀ ਜਰਨੀ ਕੀ ਇਨਸਪਾਇਰਿੰਗ ਹੈ, ਉਹ ਸਟਾਰ ਐਡੇ ਐਡੇ ਵੱਡੇ ਅਹੁਦੇ ਤੇ ਕਿਵੇਂ ਪਹੁੰਚਿਆ, ਸੋ ਤੁਹਾਨੂੰ ਉਹ ਦੇਖਣ ਨੂੰ ਮਿਲੂਗਾ। ਤੇ ਤੁਸੀਂ ਪਲੀਜ਼ ਦੇਖੋ, ਪਹਿਲਾ ਐਪੀਸੋਡ ਨੀਰੂ ਮੈਮ ਨਾਲ ਹੈ ਤੇ ਤੇਰਾਂ ਤਰੀਕ ਨੂੰ ਸ਼ਾਮ ਸੱਤ ਵਜੇ ਪਿਟਾਰਾ ਚੈਨਲ ਤੇ ਇਹ ਸ਼ੋਅ ਆ ਰਿਹਾ। ਤੇ ਪਲੀਜ਼ ਦੇਖੋ, ਜਿਵੇਂ ਵੀ ਤੁਹਾਨੂੰ ਲੱਗਦਾ ਹੈ, ਜੋ ਵੀ ਤੁਹਾਨੂੰ ਰਿਵਿਊ ਹੈ ਤੁਹਾਡੇ, ਜ਼ਰੂਰ ਦੱਸਿਓ। Thank you, thank you so much.
Thank you, thank you so much. ਤੇ Jimny presents the Jagdeep Sidhu Show, co-powered by Bingo Tede Mede and Asha Kiran I V F. ਸਾਡੇ ਮੋਬਾਈਲ ਪਾਰਟਨਰਸ ਨੇ ਟੈਕਨੋ ਮੋਬਾਈਲ, ਸਾਡੇ ਹਸਪਿਟੈਲਿਟੀ ਪਾਰਟਨਰਸ ਨੇ ਹਾਇਤ ਰੀਜੈਂਸੀ ਤੇ ਸਾਡੇ ਵਾਰਡਰੋਬ ਪਾਰਟਨਰਸ ਨੇ ਕੈਪਸਨਸ। ਇਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤੇ we will wait, ਤੁਸੀਂ ਸ਼ੋਅ ਦੇਖ ਕੇ ਪਲੀਜ਼ ਆਪਣੇ ਕਮੈਂਟਸ, ਆਪਣੇ ਰਿਵਿਊ ਸਭ ਕੁਝ ਜ਼ਰੂਰ ਦਿਓ। ਐਂਡ ਇੱਕ ਵਾਰ ਫੇਰ ਸਾਰੀ ਪਿਟਾਰਾ ਦੀ ਟੀਮ ਤੋਂ, ਜਗਦੀਪ ਸਰ ਵੱਲੋਂ, ਸਾਡੇ ਸਾਰਿਆਂ ਵੱਲੋਂ ਮੀਡੀਆ ਦਾ ਬਹੁਤ ਬਹੁਤ thank you. ਅਸੀਂ ਜਲਦ ਅਗਲੀ ਪ੍ਰੈਸ ਕਾਨਫਰੰਸ ਤੇ ਅਗਲੇ ਇਵੈਂਟ ਤੇ ਜ਼ਰੂਰ ਮਿਲਾਂਗੇ। Thank you so much.